ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya ਤੇ ਮੈਂ ਅੱਜ ਅਹ, ਕਹਿੰਦੇ ਨੇ ਸਿਆਸਤ ਬਹੁਤ ਭੈੜੀ ਚੀਜ਼ ਆ, ਹਨਾ। ਜਿਹੜੀ ਸਿਆਸਤ ਆ ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਸਿਆਸਤ ਕਰਨ ਵਾਸਤੇ ਬੰਦਾ ਪੂਰਾ ਹੰਢਿਆ ਹੋਵੇ ਤੇ ਜਾਂ ਜਿਹੜੇ ਬੰਦੇ ਨੂੰ ਗੱਲਾਂ ਸੁਣਨ ਵਾਲਾ ਹੋਵੇ, ਵੀ ਜਾਣੂ ਹਰ ਇੱਕ ਬੰਦਾ ਉਹਨੂੰ ਪੁੱਠਾ ਸਿੱਧਾ ਬੋਲੂਗਾ ਤੇ ਉਹ ਅੱਗੋਂ ਹਜਮ ਕਰਨ ਵਾਲਾ ਹੋਵੇ, ਉਹ ਬੰਦਾ ਜਿਹੜਾ ਉਹ ਸਿਆਸਤ ਕਰ ਸਕਦਾ। ਤੇ ਆਪਾਂ ਨਾ ਸਿਆਸਤ ਤੇ ਆਪਾਂ ਇੱਕ ਗਾਣਾ ਕੀਤਾ ਸੀਗਾ ਤੇ YouTube ਤੇ ਪਾਇਆ ਸੀਗਾ ਸੰਨ ਸੰਤਾਲੀ ਦੇ ਪੇਜ ਤੇ। ਤੇ ਆਪਾਂ ਅੱਜ ਉਹਦੀਆਂ ਲਾਈਨਾਂ ਜਿਹੜੀਆਂ ਤੁਹਾਡੇ ਨਾਲ ਕੋਈ ਥੋੜ੍ਹੀਆਂ ਜਿਹੀਆਂ ਸਾਂਝੀਆਂ ਕਰਨ ਲੱਗੇ ਆ। ਤੇ ਉਹ ਗਾਣਾ ਜਿਹੜਾ ਸੀਗਾ ਸੁਖਚੈਨ ਭੋਲੂ ਵਾਲੀਏ ਨੇ ਲਿਖਿਆ ਸੀ, ਸਾਡਾ ਮਿੱਤਰ ਆ ਸੁਖਚੈਨ ਭੋਲੂ ਵਾਲੀਆ ਤੇ ਮੈਂ ਤੁਹਾਡਾ Raju Bholu waliya, ਅਸੀਂ ਇੱਕੋ ਹੀ ਪਿੰਡ ਦੇ ਹੈਗੇ ਆ ਤੇ ਦੋਸਤ ਆ। ਉਹਨੇ ਲਿਖਿਆ ਸੀ ਤੇ ਮੈਂ ਉਹਨੂੰ ਗਾਇਆ ਸੀ। ਤੇ ਬਾਕੀ ਤੁਹਾਡੇ ਸਾਹਮਣੇ ਹੁਣ ਗਾਣਾ ਰੱਖਦੇ ਆ, ਤੁਸੀਂ ਇਹਦਾ ਜ਼ਰੂਰ ਦੱਸਣਾ ਵੀ ਗਾਣਾ ਤੁਹਾਨੂੰ ਲੱਗਿਆ ਕਿਵੇਂ, ਕਿਉਂਕਿ ਗਾਣੇ ਦੇ ਬੋਲ ਬਹੁਤ ਵਧੀਆ ਲਿਖਿਆ। ਕੀ ਲਿਖਿਆ? ਕਹਿੰਦਾ ਇਹ ਲੋਕ ਸਿਆਸੀ ਲਾਸ਼ਾਂ ਉੱਤੇ ਸਿਆਸਤ ਕਰਦੇ ਆ। ਆਪਾਂ ਗਾ ਕੇ ਥੋੜ੍ਹਾ ਜਿਹਾ ਫੇਰ ਕਰੀਏ ਹਨਾ। ਕਹਿੰਦਾ ਇਹ ਲੋਕ ਸਿਆਸੀ ਲਾਸ਼ਾਂ ਉੱਤੇ ਸਿਆਸਤ ਕਰਦੇ ਆ, ਇਹ ਲੋਕ ਸਿਆਸੀ ਲਾਸ਼ਾਂ ਉੱਤੇ ਸਿਆਸਤ ਕਰਦੇ ਆ, ਇਹਨਾਂ ਦਾ ਕੁਝ ਨਹੀਂ ਜਾਂਦਾ, ਪੁੱਤ ਮਾਵਾਂ ਦੇ ਮਰਦੇ ਆ, ਇਹਨਾਂ ਦਾ ਕੁਝ ਨਹੀਂ ਜਾਂਦਾ, ਪੁੱਤ ਮਾਵਾਂ ਦੇ ਮਰਦੇ ਆ। ਹੁੰਦਾ ਏ ਕੁਝ ਹੋਰ, ਹੁੰਦਾ ਏ ਕੁਝ ਹੋਰ ਤੇ ਇਹ ਕੁਝ ਹੋਰ ਦਿਖਾਉਂਦੇ ਆ, ਚੌਧਰ ਖਾਤਰ ਸਾਡੀਆਂ ਜਾਨਾਂ ਦਾਅ ਤੇ ਲਾਉਂਦੇ ਆ, ਆਪਣੀ ਚੌਧਰ ਖਾਤਰ ਸਾਡੀਆਂ ਜਾਨਾਂ ਦਾਅ ਤੇ ਲਾਉਂਦੇ ਆ। ਨਾ ਖੌਫ ਖੁਦਾ ਦਾ ਖਾਂਦੇ, ਨਾ ਖੌਫ ਖੁਦਾ ਦਾ ਖਾਂਦੇ, ਨਾ ਇਹ ਰੱਬ ਤੋਂ ਡਰਦੇ ਆ। ਇਹ ਲੋਕ ਸਿਆਸੀ, ਇਹ ਲੋਕ ਸਿਆਸੀ ਲਾਸ਼ਾਂ ਉੱਤੇ ਸਿਆਸਤ ਕਰਦੇ ਆ, ਇਹ ਲੋਕ ਸਿਆਸੀ ਲਾਸ਼ਾਂ ਉੱਤੇ ਸਿਆਸਤ ਕਰਦੇ ਆ, ਇਹਨਾਂ ਦਾ ਕੁਝ ਨਹੀਂ ਜਾਂਦਾ, ਪੁੱਤ ਮਾਵਾਂ ਦੇ ਮਰਦੇ ਆ। ਚੈਨਲਾਂ ਵਾਲੇ T R P, ਚੈਨਲਾਂ ਵਾਲੇ T R P, ਗੋਦੀ ਮੀਡੀਆ ਜਿਹੜਾ ਆਪਣਾ ਹੁੰਦਾ ਗੋਦੀ ਮੀਡੀਆ, ਆਹ ਲਾਈਨਾਂ ਉਹਨਾਂ ਵਾਸਤੇ ਜਿਹੜੇ ਮੀਡੀਆ ਤੇ ਝੂਠੀਆਂ ਖਬਰਾਂ ਵੱਧ ਫੈਲਾਉਂਦੇ ਆ, ਹਨਾ। ਕਹਿੰਦਾ ਕਿ ਚੈਨਲਾਂ ਵਾਲੇ T R P ਤੇ ਲੀਡਰ ਭਾਲ ਦੇ ਵੋਟਾਂ ਨੂੰ, ਜਿਨ੍ਹਾਂ ਦੇ ਸਿਰ ਤੋਂ ਕੰਤ ਤੁਰ ਗਏ ਉਹਨਾਂ ਕੀ ਕਰਨਾ ਨੋਟਾਂ ਨੂੰ। ਨਾਲ ਖੂਨ ਦੇ ਲੱਥ-ਪੱਥ ਹੋਈਆਂ ਚੂੜੇ ਵਾਲੀਆਂ ਬਾਹਾਂ, ਕੋਲ ਪਤੀ ਦੀ ਲਾਸ਼ ਤੇ ਬੈਠੀ ਮਾਰੀ ਜਾਵੇ ਤਾਹਾਂ। ਜ਼ਖਮ ਇਹ ਉਮਰਾਂ ਤੀਕਰ ਰਿਸਦੇ ਭਰਿਆ ਨਾ ਭਰਦੇ ਆ। ਇਹ ਲੋਕ ਸਿਆਸੀ ਲਾਸ਼ਾਂ ਉੱਤੇ ਸਿਆਸਤ ਕਰਦੇ ਆ, ਇਹਨਾਂ ਦਾ ਕੁਝ ਨਹੀਂ ਜਾਂਦਾ, ਪੁੱਤ ਮਾਵਾਂ ਦੇ ਮਰਦੇ ਆ। ਅਗਲਾ ਪੈਰਾ ਬਹੁਤ ਵਧੀਆ ਤੇ ਇਹਦਾ ਜ਼ਰੂਰ ਧਿਆਨ ਰੱਖਿਆ ਤੁਸੀਂ। ਕਈ ਵਾਰੀ ਕੀ ਹੁੰਦਾ ਕਿ ਕੋਈ ਵੀ ਆਪਣੇ ਖਬਰ ਉੱਡਦੀ ਆ ਜਾਂ ਸੋਸ਼ਲ ਮੀਡੀਆ ਤੇ ਤੇ ਕੋਈ ਰੌਲਾ ਪੈਂਦਾ ਹਨਾ, ਤੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ, ਫਿਰ ਨਾ ਇੱਕ ਟੀਵੀ ਚੈਨਲਾਂ ਤੇ ਬਿਠਾ ਲੈਂਦੇ ਆ ਪੰਜ ਸੱਤ ਲਗਾੜੇ ਇਕੱਠੇ ਕਰਕੇ, ਉਹ ਆਪਦੀ ਭਾਸ਼ਾ ਬਣਾਉਂਦਾ, ਉਹ ਉਹਨੂੰ ਕਹਿੰਦਾ, ਉਹ ਉਹਨੂੰ ਕਹਿੰਦਾ ਹਨਾ, ਵੀ ਇੱਕ ਦੂਜੀ ਪਾਰਟੀ ਦੇ ਸਿਰ ਤੇ ਤੇ ਇੱਕ ਦੂਜੇ ਦੀ ਲੀਡਰੀ ਦੇ ਉੱਤੇ ਹਨਾ ਥੋਪਦੇ ਆ। ਫਿਰ ਕਿਵੇਂ ਥੋਪਦੇ ਆ, ਉਹ ਥੋੜੀ ਮੈਂ ਤੁਹਾਨੂੰ ਦੱਸਦਾ ਕਿਵੇਂ ਥੋਪਦੇ ਆ। ਕਹਿੰਦਾ, ਟੀਵੀ ਚੈਨਲਾਂ ਉੱਤੇ, ਟੀਵੀ ਚੈਨਲਾਂ ਉੱਤੇ ਪਾਈ ਜਾਂਦੇ ਕਾਵਾਂ ਰੌਲੀ ਆ, ਟੀਵੀ ਚੈਨਲਾਂ ਉੱਤੇ ਪਾਈ ਜਾਂਦੇ ਕਾਵਾਂ ਰੌਲੀ ਆ, ਇਹ ਪੂਰਾ ਮੂਰਖ ਬਣਾਉਂਦੇ ਸਾਡੀ ਜਨਤਾ ਭੋਲੀ ਆ। ਸਾਡੀ ਜਨਤਾ ਆਪੇ ਭੋਲੀ ਆ। ਦੋਸਤੋ, ਇਹ ਆਟੇ ਤੇ ਕਣਕ ਤੇ ਤੇ ਚੌਲਾਂ ਤੇ ਹਨਾ, ਡੀਪੂ ਵਾਲੀ ਕਣਕ ਤੇ ਤੇ ਫਰੀ ਬਿੱਲਾਂ ਤੇ ਵਿਕ ਜਾਂਦੀ ਆ। ਟੀਵੀ ਚੈਨਲਾਂ ਉੱਤੇ ਬੈਠੇ ਪਾਉਂਦੇ ਕਾਵਾਂ ਰੌਲੀ ਆ, ਇਹ ਪੂਰਾ ਮੂਰਖ ਬਣਾਉਂਦੇ ਸਾਡੀ ਜਨਤਾ ਭੋਲੀ ਆ। ਰੋਟੀਆਂ ਆਪਣੀਆਂ ਸੇਕ ਕੇ, ਇਹ ਰੋਟੀਆਂ ਆਪਣੀਆਂ ਸੇਕ ਕੇ ਇਹ ਜਸ਼ਨ ਮਨਾਉਂਦੇ ਆ, ਸਾਡੇ ਤੋਂ ਚੰਗਾ ਕੋਈ ਨਹੀਂ ਇਹ ਆਪ ਕਹਾਉਂਦੇ ਆ। ਹੁਣ ਤੁਸੀਂ ਦੇਖਿਆ ਹੀ ਆ, ਇਹ ਆਉਣ ਵਾਲੀਆਂ ਸਰਕਾਰਾਂ ਇੱਕ ਦੂਜੀ ਨੂੰ ਮਾੜਾ ਕਹੀ ਜਾਂਦੀਆਂ। Raju Bholu waliya, ਸੁੱਖ ਭੋਲੂ ਵਾਲੀਆ, ਇਹ ਰੱਬ ਤੋਂ ਭੋਰਾ ਨਾ ਡਰਦੇ ਆ। ਇਹ ਲੋਕ ਸਿਆਸੀ ਲਾਸ਼ਾਂ ਉੱਤੇ ਸਿਆਸਤ ਕਰਦੇ ਆ, ਇਹਨਾਂ ਦਾ ਕੁਝ ਨਹੀਂ ਜਾਂਦਾ, ਪੁੱਤ ਮਾਵਾਂ ਦੇ ਮਰਦੇ ਆ। ਇਹਨਾਂ ਦਾ ਕੁਝ ਨਹੀਂ ਜਾਂਦਾ, ਪੁੱਤ ਮਾਵਾਂ ਦੇ। ਤੇ ਦੋਸਤੋ, ਇਹ ਗਾਣਾ ਜਿਹੜਾ ਸੀਗਾ ਸੁਖਚੈਨ ਭੋਲੂ ਵਾਲੀਆ ਵੀਰ ਮੇਰਾ, ਤੇ ਉਹਨੇ ਲਿਖਿਆ ਸੀਗਾ, ਤੇ ਕੁਝ ਕੁ ਆਪਾਂ ਇਹਦੇ ਵਿੱਚ ਇੱਕ ਅੱਧਾ ਪੈਰਾ ਲਿਖਿਆ ਸੀ। ਤੇ ਤੁਸੀਂ ਇਹ ਗਾਣਾ ਸੁਣ ਕੇ ਹਨਾ, ਤੇ ਤੁਸੀਂ ਦੱਸਣਾ ਜ਼ਰੂਰ ਆ ਕਿ ਇਹਦੇ ਗਾਣੇ ਦੇ ਵਿਊ ਸਾਨੂੰ ਜ਼ਰੂਰ ਦੇਣੇ ਆ ਵੀ ਇਹ ਸਹੀ ਆ ਜਾਂ ਗਲਤ ਆ।
ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜਿੰਨਾ ਕੁ ਝੂਠ ਅੱਜ ਕੱਲ੍ਹ ਆਪਣੇ ਬੋਲਿਆ ਜਾਂਦਾ ਹਨਾ, ਸਾਰਿਆਂ ਨੂੰ ਪਤਾ, ਸਿਰਫ ਕੋਈ ਕੋਈ ਮੂੰਹੋਂ ਬੋਲ ਨਹੀਂ ਸਕਦਾ। ਸਿਆਸਤ ਜਿੰਨੀ ਆ ਆਪਣੇ ਇੰਡੀਆ ਦੇ ਵਿੱਚ ਲਾ ਲਓ ਤੁਸੀਂ ਵੀ, ਜਿੰਨੀ ਸਿਆਸਤ ਆ ਨਾ, ਉਹ ਬਾਹਰ ਕਿਤੇ ਵੀ ਨਹੀਂ ਹੈਗੀ। ਪੂਰਾ ਰਿਕਾਰਡ ਆ ਇਹ ਆਪਣੇ ਦੇਸ਼ ਦਾ ਕਿ ਜਿੰਨੀ ਸਿਆਸਤ ਆਪਣੇ ਇੰਡੀਆ ਦੇ ਵਿੱਚ ਆ, ਕਿਤੇ ਵੀ ਨਹੀਂ ਹੈਗੀ। ਤੇ ਇੱਕ ਨਾ ਦੋਸਤੋ ਹੋਰ ਆਪਾਂ ਤੁਹਾਨੂੰ ਕਹਿਣਾ ਸੀ ਕਿ ਆਪਣਾ ਪੇਜ ਤੇ ਥੋੜੀ ਨਾ ਪ੍ਰੋਬਲਮ ਆਈ ਆ ਵੀ ਕਿਸੇ ਬੰਦੇ ਨੇ ਸਟ੍ਰਾਈਕ ਮਾਰਤੀ ਕਿਸੇ ਨੇ ਕਾਪੀਰਾਈਟ ਦੀ, ਵੀ ਪਤਾ ਨਹੀਂ ਕਿਸੇ ਗਾਣੇ ਤੇ ਆਈ ਆ ਜਾਂ ਕਿਸੇ ਵੀਡੀਓ ਤੇ, ਉਹਦੇ ਕਰਕੇ ਜਿਹੜੀ ਆਪਣੀ ਵੀਡੀਓ ਦੂਰ ਤੱਕ ਨਹੀਂ ਜਾਂਦੀ। ਤੇ ਜਿਹੜੀ ਆਪਣਾ ਮੋਨੋਟਾਈਜ਼ ਦੀ ਆਪਾਂ ਨੂੰ ਆਪਸ਼ਨ ਮਿਲੀ ਸੀਗੀ, ਮੋਨੋਟਾਈਜ਼ ਦਾ ਚੈਨਲ ਸੀਗਾ, ਉਹਨਾਂ ਨੇ ਮੋਨੋਟਾਈਜ਼ ਹਟਾਤਾ ਇਹ ਤੋਂ। ਕਿਉਂ ਹਟਾਇਆ? ਕਿ ਜੇ ਦੋਸਤ ਜਿਹੜੀ ਵੀਡੀਓ ਮੇਰੀ ਦੇਖਦੇ ਆ ਉਹ ਵੱਧ ਤੋਂ ਵੱਧ ਸ਼ੇਅਰ ਕਰਨਗੇ ਤੇ ਭੇਜਣਗੇ ਤੇ ਆਪਣਾ ਚੈਨਲ ਆ ਉਵੇਂ ਹੀ ਫੇਰ ਚੱਲ ਪਊਗਾ। ਤੇ ਆਪਣੀ ਕੋਸ਼ਿਸ਼ ਪੂਰੀ ਆ ਕਿ ਵੀਡੀਓ ਵਧੀਆ ਲੈ ਕੇ ਆਈਏ ਤੇ ਵਧੀਆ ਵਧੀਆ ਚੀਜ਼ਾਂ ਦਿਖਾਈਏ। ਤੇ ਹੁਣ ਤੁਸੀਂ ਇਹ ਦੇਖਣਾ ਕਿ ਮੇਰੀ ਵੀਡੀਓ ਨੂੰ ਤੁਸੀਂ ਸ਼ੇਅਰ ਕਰੋਗੇ, ਵੀ ਆਪਦੇ ਭਰਾ ਦੇ ਚੈਨਲ ਨੂੰ ਸਪੋਰਟ ਕਰੋਗੇ, ਤਾਂ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਇਦੋਂ ਵਧੀਆ ਵਧੀਆ ਗਾਣੇ, ਵੀਡੀਓ ਵਧੀਆ ਵਧੀਆ ਲੈ ਕੇ ਆਵਾਂਗੇ। ਤੇ ਮੈਂ ਤੁਹਾਡਾ ਆਪਣਾ Raju Bholu waliya, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਵਾਸਤੇ ਧੰਨਵਾਦ।